ਹਰਸ਼ਦੀਪ ਸਿੰਘ ਹੈ ਜੀ।
ਹਰਸ਼, ਕੀ ਹੋਇਆ, ਕੀ ਕਾਰਨ ਕੀ ਹੈ, ਕਿਉਂ ਪੁਲਿਸ ਨੇ ਰੋਕਿਆ ਹੈਗਾ? ਚਲਾਨ ਕਿਸ ਚੀਜ਼ ਦਾ ਕੀਤਾ ਹੈ?
ਨਹੀਂ ਜੀ, ਉਹ ਹੂਟਰ ਮਾਰਿਆ ਸੀਗਾ, ਉਹਦੇ ਕਰਕੇ ਹੋਇਆ ਸੀ ਤੇ ਜੋ ਬਣਦੀ ਫਾਰਮੈਲਿਟੀ ਸੀ ਇਹਨਾਂ ਨੇ ਪੂਰੀ ਕਰ ਲਈ।
ਲੱਗਦਾ ਗਲਤੀ ਹੈ ਤੁਹਾਡੀ, ਗਲਤੀ ਮੰਨਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਨਹੀਂ ਕਰਾਂਗੇ ਤੁਸੀਂ ਇਸ ਤਰ੍ਹਾਂ?
ਹਾਂ, ਬਿਲਕੁਲ ਨਹੀਂ ਕਰਾਂਗੇ ਜੀ ਅੱਗੇ ਤੋਂ।
ਕਿੰਨਾ ਫਾਈਨ ਹੋ ਗਿਆ?
ਹਾਂਜੀ, ਫਾਈਨ ਤਾਂ ਜੀ ਇਹ ਕੋਰਟ 'ਚ ਪੇ ਹੋਊਗਾ ਤੇ ਉਸ ਤੋਂ ਪਹਿਲਾਂ ਡਿਸਾਈਡ ਨਹੀਂ ਹੋਣਾ।
ਸਰ, ਨਾਮ ਤੁਹਾਡਾ?
ASI Gursahib Singh ji, ਥਾਣਾ ਸਿਵਲ ਲਾਈਨ।
ਕੀ ਇਨਫੋਰਮੇਸ਼ਨ ਸੀ ਇਹ?
ਇਨਫੋਰਮੇਸ਼ਨ ਸੀ ਵੀ ਇੱਕ ਗੱਡੀ ਆ, ਉਹ ਹੂਟਰ ਮਾਰ ਕੇ ਨਜਾਇਜ਼ ਘੁੰਮ ਰਹੀ ਹੈ ਬਾਜ਼ਾਰ ਦੇ ਵਿੱਚ। ਤੇ ਸਾਨੂੰ ਮੀਡੀਆ ਤੋਂ ਸ਼ਿਕਾਇਤ ਮਿਲੀ ਹੈ, ਖਬਰ ਮਿਲਦਾ ਸਰ, ਅਸੀਂ ਮੌਕਾ ਤੇ ਪਹੁੰਚ ਕੇ ਰਾਉਂਡ ਅਪ ਕਰਕੇ ਤੇ ਗੱਡੀ ਦਾ ਚਲਾਨ ਕੱਟਿਆ ਗਿਆ।
ਜੀ ਮੈਮ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਕੌਰ। ਮੈਂ as a ਡਿਪਟੀ ਡਾਇਰੈਕਟਰ Bathinda ਰੁਜ਼ਗਾਰ ਦਫ਼ਤਰ ਦੇ ਵਿੱਚ ਕੰਮ ਕਰਦੀ ਹਾਂ।
ਅੱਜ ਇੱਕ ਬਾਹਰ ਹੋਟਲ ਦੀ ਗੱਡੀ ਆਈ ਸੀ, ਕੀ ਮਾਮਲਾ ਸਾਰਾ ਸੀ, ਕੌਣ ਸੀ?
ਗੱਡੀ ਐਕਚੁਅਲੀ ਗੱਡੀ ਦੇ ਨਾਲ ਇੱਕ ਗੱਡੀ ਹੋਰ ਵੀ ਸੀਗੀ ਜਿਹਦੇ ਵਿੱਚ MLA ਸਾਹਿਬ ਸੀਗੇ। ਗੱਡੀ ਹੂਟਰ ਉਹਨਾਂ ਦਾ ਹੀ ਵੱਜਿਆ ਸੀਗਾ ਤੇ ਇਹ ਗੱਡੀ ਮੇਰੇ ਹਸਬੰਡ ਦੀ ਹੈਗੀ ਹੈ। ਉਹ ਐਜ਼ ਅ ਡਿਸਟ੍ਰਿਕਟ ਅਟਾਰਨੀ ਮੋਗੇ ਕੰਮ ਕਰਦੇ ਸੀਗੇ। ਤੇ ਅੱਜ ਬੇਟਾ ਵੈਸੇ ਕੋਈ ਦੂਜੀ ਗੱਡੀ ਨਾ ਹੋਣ ਕਰਕੇ ਇਹ ਗੱਡੀ ਇਹ ਜਾਣ ਲਿਆਏ ਤੇ ਬੇਟੇ ਕੋਲੋਂ ਗਲਤੀ ਨਾਲ ਇਹ ਬਚ ਗਏ ਤੇ ਮੈਂ ਉਹਦਾ ਮਤਲਬ ਕਿ ਅਸੀਂ ਗਲਤੀ ਤੌਰ ਤੇ ਅਸੀਂ ਚਲਾਨ ਵੀ ਉਹਦਾ ਮਤਲਬ ਭਰ ਦਿੱਤਾ ਹੈਗਾ।
ਕੀ ਇਹ ਗੱਡੀ ਉਹਨਾਂ ਲਈ ਲਿਆ ਸਕਦਾ ਸੀ ਗੱਡੀ ਇਹ ਬੇਟਾ ਤੁਹਾਡਾ?
ਨਹੀਂ, ਲੈ ਕੇ ਤਾਂ ਨਹੀਂ, ਲੈ ਕੇ ਮਤਲਬ ਕਰ ਤਾਂ ਨਹੀਂ ਸਕਦੇ ਸੀ ਕਿਉਂਕਿ ਘਰ ਦੇ ਵਿੱਚ ਦੂਜੀ ਗੱਡੀ ਅਵੇਲੇਬਲ ਨਾ ਹੋਣ ਕਰਕੇ ਸਾਨੂੰ ਇਹ ਗੱਡੀ ਲੈ ਕੇ ਆਉਣੀ ਪਈ।